ਪੁਸ਼ਕਰ ਦੇ ਵਿੱਚ ਅੱਜ ਵੀ ਪਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹਸਤ ਲਿਖਤ ਹੁਕਮਨਾਮਾ ਸਾਹਿਬ, ਜਿਸ ਦੇ ਦਰਸ਼ਨ ਇਹ ਪੰਡਤ ਜੀ ਜਿਹੜੇ ਨੌਵੀਂ ਪੀੜ੍ਹੀ ਦੇ ਵਿੱਚ ਵਿਸ਼ਨੂੰ ਦਾਸ ਜੀ ਨੇ ਕਰਾਉਂਦੇ ਹਨ, ਸੇਵਾ ਸੰਭਾਲ ਵੀ ਕਰ ਰਹੇ ਹਨ। ਅੱਜ ਤੱਕ ਜੋ ਵੀ ਇੱਥੇ ਕੋਈ ਸਾਡਾ ਸਿੱਖਾਂ ਦਾ ਵੱਡਾ ਵਡੇਰਾ ਆਇਆ ਹੋਊਗਾ, ਇਹ ਸਾਰੀ ਹਿਸਟਰੀ ਉਹਦੀ ਜਿਹੜੀ ਹੈ ਪੂਰੀ ਪਰਿਵਾਰਾਂ ਦੀ ਵੇਰਵਾ ਲਿਖ ਲੈਂਦੇ ਨੇ ਔਰ ਵੱਡਿਆਂ ਵਡੇਰਿਆਂ ਦਾ ਇਹਨਾਂ ਦੀਆਂ ਵਹੀਆਂ ਦੇ ਉੱਤੇ ਨਾਂ ਵਗੈਰਾ ਸਾਰੇ ਲਿਖੇ ਨੇ। ਅਸੀਂ ਵੀ ਲਿਖਾ ਦਿੱਤਾ, ਜੇ ਕੋਈ ਅੱਜ ਤੋਂ ਦੂਜੀ ਚੌਥੀ ਪੀੜ੍ਹੀ ਸਾਡਾ ਆਏਗਾ ਤੇ ਇਹਨਾਂ ਦੇ ਕੋਲ ਸਾਰੇ ਰਿਕਾਰਡ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਲੈ ਕੇ ਅੱਜ ਤੱਕ ਪਏ ਹੋਏ ਨੇ। ਇਹ ਹੈ ਉਹ ਸਥਾਨ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹਸਤ ਲਿਖਤ ਹੁਕਮਨਾਮਾ ਸਾਹਿਬ ਇਸ ਪੰਡਤ ਵਿਸ਼ਨੂੰ ਦਾਸ ਜੀ, ਜਿਹੜਾ ਨੌਵੀਂ ਪੀੜ੍ਹੀ ਦੇ ਵਿੱਚ ਹੈ, ਇਹਨਾਂ ਦਾ ਜਿਹੜਾ ਵੱਡਾ ਵਡੇਰਾ ਸੀ ਪੰਡਤ ਚੇਤਨ ਦਾਸ ਜੀ, ਉਹਨੂੰ ਦਿੱਤਾ ਸੀ। ਸਤਿਗੁਰੂ ਜੀ ਇਸ ਪੁਸ਼ਕਰ ਦੇ ਇਲਾਕੇ ਵਿੱਚੋਂ ਨਿਕਲਣ ਲੱਗੇ ਤਾਂ ਇੱਥੇ ਮਹਾਰਾਜ ਜੀ ਨੇ ਪੜਾਵ ਲਾਇਆ ਸੀ, ਕਿਉਂਕਿ ਹਿੰਦੂ ਭਰਾਵਾਂ ਦਾ ਬਹੁਤ ਵੱਡਾ ਇਹ ਧਾਰਮਿਕ ਸਥਾਨ ਹੈ। ਬ੍ਰਹਮਾ ਜੀ ਦਾ ਇੱਕੋ ਇੱਕ ਇਕਲੌਤਾ ਦੁਨੀਆ ਤੇ ਮੰਦਿਰ ਹੈ ਜੋ ਇੱਥੇ ਹੈ, ਜਿੱਥੇ 52 ਘਾਟ ਬਣੇ ਹੋਏ ਹਨ। ਇੱਥੇ ਮਹਾਰਾਜ ਜੀ ਦਾ ਵੀ ਇੱਕ ਘਾਟ ਸਥਾਨ ਬਣਿਆ ਹੋਇਆ ਹੈ, ਗੁਰੂ ਗੋਬਿੰਦ ਸਿੰਘ ਘਾਟ, ਜਿੱਥੇ
ਇੱਥੇ ਬਹਿ ਕੇ ਮਹਾਰਾਜ ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ ਸੀ ਇਹਨਾਂ ਦੇ ਨਾਲ ਤੇ ਉਹਨਾਂ ਨੂੰ ਮਨਮਤਾਂ ਤੋਂ ਦੂਰ ਕੀਤਾ ਹੈ।
ਅਤੇ ਇਹਨਾਂ ਵਹਿਮਾਂ ਭਰਮਾਂ ਤੋਂ ਨਿਕਲ ਕੇ ਸਿੱਧਾ ਅਕਾਲ ਪੁਰਖ ਨੂੰ ਮੰਨਣ ਵਾਸਤੇ ਉਪਦੇਸ਼ ਦਿੱਤਾ ਅਤੇ ਜੋ ਕੁਝ ਆਪਣੇ ਨਾਲ ਹੋਇਆ ਉਹ ਸਾਰਾ ਕੁਝ ਦੱਸਿਆ। ਤਾਂ ਇੱਥੋਂ ਦੇ ਜਿਹੜੇ ਪੰਡਤ ਚੇਤਨ ਦਾਸ ਜੀ ਸੀ, ਉਹਨਾਂ ਨੇ ਇਹਨਾਂ ਸਾਰੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਮਹਾਰਾਜ ਜੀ ਦੀ ਬਹੁਤ ਅਦਬ ਮਾਣ ਸਤਿਕਾਰ ਨਾਲ ਸੇਵਾ ਕੀਤੀ, ਲੰਗਰ ਜਾਲਾ ਦੀ ਛਕਾਇਆ। ਮਹਾਰਾਜ ਜੀ ਨੇ ਖੁਸ਼ ਹੋ ਕੇ ਕਿਹਾ ਕਿ ਜੋ ਮੰਗਣਾ ਹੈ ਮਾਇਆ ਦੀ ਭੇਟਾ ਉਹ ਲੈ ਲਓ। ਤਾਂ ਉਸਨੇ ਅੱਗੋਂ ਕਿਹਾ ਕਿ ਮਹਾਰਾਜ, ਇਹ ਤੇ ਮੁੱਕ ਜਾਣੀ ਹੈ, ਐਸੀ ਚੀਜ਼ ਦੇ ਕੇ ਜਾਓ
ਜੋ ਸਦਾ ਉਹਨਾਂ ਦੇ ਨਾਲ ਰਵੇ। ਤੇ ਮਹਾਰਾਜ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਹਸਤ ਲਿਖਤ ਹੁਕਮਨਾਮਾ ਸਾਹਿਬ ਦਿੱਤਾ ਤੇ ਉਹਨਾਂ ਨੂੰ ਸੇਵਾ ਲਾਈ ਕਿ ਰਹਿੰਦੀ ਦੁਨੀਆ ਤੱਕ ਤੁਸੀਂ ਮੇਰੇ ਜਿੰਨੇ ਵੀ ਸਿੱਖ ਇੱਥੇ ਆਉਣਗੇ, ਉਹਨਾਂ ਨੂੰ ਤੁਸੀਂ ਮੇਰੇ ਹੁਕਮਨਾਮੇ ਸਾਹਿਬ ਦੇ ਦਰਸ਼ਨ ਕਰਾਓਗੇ।
ਜਾਣਕਾਰੀ ਹੋਰ ਦੇ ਦਈਏ ਕਿ ਜਿਹੜੀ ਸਾਡੀ ਮਹਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਸ ਦੇ ਅੰਦਰ ਇਸ ਹੁਕਮਨਾਮਾ ਸਾਹਿਬ ਦੀ ਤਸਦੀਕ ਅਜੇ ਜਾਰੀ ਹੈ। ਇਸ ਦੀ ਪੂਰੀ ਜਾਣਕਾਰੀ ਲੌਂਗ ਵੀਡੀਓ ਸਾਡੇ YouTube channel Punjabi Travel Brain ਉੱਤੇ ਪਾਈ ਹੋਈ ਹੈ, ਉਹ ਤੁਸੀਂ ਦੇਖ ਸਕਦੇ ਹੋ। ਹੋਰ ਵੀ ਇੱਥੇ ਗੁਰੂ ਨਾਨਕ ਸਾਹਿਬ ਜੀ ਵੀ ਆਏ ਸੀ, ਗੁਰਦੁਆਰਾ ਸਾਹਿਬ ਵੀ ਹੈਗਾ, ਸਾਰੇ ਤੁਸੀਂ ਉਸ ਵੀਡੀਓ ਦੇ ਉੱਤੇ ਦੇਖ ਸਕਦੇ ਹੋ। ਸੇਮ ਨਾਮ ਤੋਂ ਹੀ ਸਾਡਾ ਫੇਸਬੁੱਕ ਪੇਜ ਹੈ ਅਤੇ ਇੰਸਟਾਗ੍ਰਾਮ ਆਈਡੀ ਹੈ।
ਉੱਥੇ ਸਾਨੂੰ ਫੋਲੋ ਕਰਿਓ। ਵੀਡੀਓ ਵੇਖਣ ਵਾਸਤੇ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀਡੀਓ ਚੰਗੀ ਲੱਗੀ ਹੋਵੇ ਤੇ।
ਲਾਈਕ ਕਰਿਓ।